ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਵੀਡੀਓ 'ਚ ਅਸੀਂ ਡਿਫਰੈਂਟ ਡਿਫਰੈਂਟ ਜਿਹੇ ਸੂਟ ਲੈ ਕੇ ਆਏ ਹਾਂ, ਮਤਲਬ ਕਿ ਸਟਿਚਿੰਗ ਡਿਜ਼ਾਈਨ ਦਿਖਾਵਾਂਗੇ, ਪੇਂਟਿੰਗ ਦਾ ਵੀ ਰਹੂਗਾ ਵਿੱਚ ਤੇ ਆਰੀ ਵਰਕ ਦਾ ਥੋੜ੍ਹਾ ਟੱਚਅਪ ਹੋਊਗਾ, ਜਿਵੇਂ ਪੇਂਟ ਦੇ ਉੱਪਰ। ਐਵੇਂ ਦੇ ਅਸੀਂ ਸੂਟ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਜੀ ਮਸਲੀਨ ਦੇ ਉੱਪਰ ਬਣਿਆ ਹੋਇਆ, ਅਰਜਨ ਕੰਪਨੀ ਦੀ ਵਧੀਆ ਵਾਲੀ ਮਸਲੀਨ ਲਾਈ ਗਈ ਹੈ ਤੇ ਅਰਜਨ ਦਾ ਹੀ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲਾਇਆ ਗਿਆ। ਫਰਿੱਲ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ। ਪ੍ਰਾਈਸ ਵਿਦ ਸਟਿਚਿੰਗ ਸ਼ੋ ਹੋ ਰਿਹਾ ਜੀ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਕਲਰ ਕੰਟਰਾਸਟ ਕਸਟਮਰ ਨੇ ਦੱਸਿਆ ਸੀ, ਜਿਵੇਂ ਦਾ ਉਹਨਾਂ ਨੂੰ ਚਾਹੀਦਾ ਸੀ ਸੂਟ ਉਵੇਂ ਉਵੇਂ ਦਾ ਉਹਨਾਂ ਨੂੰ ਮਿਲਿਆ ਜੀ। ਜਿਹੜੇ ਲਟਕਣ ਨੇ ਹੈਂਡਮੇਡ ਲਾਏ ਗਏ ਨੇ, ਲੇਸ ਲਾਈ ਗਈ ਹੈ ਤੇ ਸਾਰਾ ਜਿਹੜਾ ਸਟਿਚ ਵਿਦ ਸਟਿਚਿੰਗ ਦੱਸਿਆ ਗਿਆ ਜੀ ਪ੍ਰਾਈਸ। ਲੇਸ ਲਾ ਕੇ ਬਾਹਾਂ 'ਤੇ ਲੇਸ ਲਾਈ ਗਈ ਹੈ ਜੀ ਤੇ ਨੈਕ 'ਤੇ ਹੈ, ਐਵੇਂ ਇਹਨੂੰ ਡਿਜ਼ਾਈਨ ਕੀਤਾ ਗਿਆ ਲੇਸ ਨਾਲ ਤੇ ਲਾਈਨਿੰਗ ਲੱਗੀ ਹੈ ਜੀ ਇਸ 'ਤੇ। ਨੈਕਸਟ ਸੂਟ ਹੈ ਜੀ ਆਪਣਾ ਇਹ। ਇਹ ਜੀ ਆਪਾਂ ਜੋਰਜਟ ਸਟੱਫ ਲਿਆ ਹੈਗਾ। ਜੋਰਜਟ ਜਿਵੇਂ ਇਹਦਾ ਸਟੱਫ ਦਾ ਪ੍ਰਾਈਸ ਤੁਹਾਨੂੰ ਦੱਸ ਦਿੰਦੇ, ਸਾਢੇ ਚਾਰ ਸੌ ਰੁਪਏ ਮੀਟਰ ਮਿਲਿਆ। ਬਾਕੀ ਡਿਜ਼ਾਈਨਿੰਗ ਵਗੈਰਾ ਤੁਹਾਡੇ ਚੋਇਸ ਹੈ ਜੀ, ਉਹ ਜਿਵੇਂ ਦੀ ਕਰਾਉਣੀ ਆ। ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਘੱਟ ਜੂਗੀ, ਜਿਵੇਂ ਥਾਊਸੈਂਡ ਰੁਪੀਜ਼ ਇਹਦੀ ਅਨਾਰਕਲੀ ਦੀ ਜਿਹੜੀ ਸਟਿਚਿੰਗ ਰਹੂਗੀ। ਇਸ ਤਰ੍ਹਾਂ ਇਸ ਨੂੰ ਲੇਸ ਨਾਲ ਡਿਜ਼ਾਈਨ ਕੀਤਾ, ਦੁਪੱਟਾ ਜਿਹੜਾ ਇਹਦਾ ਪੇਂਟ ਹੋਇਆ ਹੋਇਆ ਜੀ। ਤੇ ਇਹ ਸੂਟ ਹੈ ਜੀ ਆਪਣਾ, ਆਪਾਂ ਨੇ ਹਾਈ ਗ੍ਰੇਡ ਸਿਲਕ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੋਹਣਾ ਸਟੱਫ ਹੈ ਜੀ। ਇਹਦੇ ਨਾਲ ਆਪਾਂ ਪੈਂਟ ਪਲਾਜ਼ੋ ਬਣਾਇਆ ਤੇ ਬਹੁਤ ਹੀ ਸੋਹਣਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ ਵੀ। ਪੇਂਟ ਕੀਤਾ ਗਿਆ ਜੀ, ਉੱਪਰ ਆਰੀ ਵਰਕ ਕੀਤਾ। ਇਸ ਤਰ੍ਹਾਂ ਦੇਖੋ ਹੁੱਕਾਂ ਨਾਲ ਪ੍ਰੋਪਰ ਬਹੁਤ ਸੋਹਣਾ ਜਿਹੜਾ ਪੈਂਟ ਪਲਾਜ਼ੋ ਬਣਿਆ। ਜਿਹੜਾ ਇਹਦਾ ਦੇਖੋ ਨੈਕ ਸ਼ੇਪ ਹੈ, ਸਵੀਟ ਹਰਟ ਨੈਕ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਜਿਹੜਾ ਪੇਂਟ ਕੀਤਾ ਗਿਆ, ਆਰੀ ਵਰਕ ਨਾਲ ਕੰਮ ਹੋਇਆ ਹੋਇਆ, ਪੇਂਟ ਦੇ ਉੱਪਰ ਆਰੀ ਵਰਕ ਹੋਇਆ ਹੋਇਆ ਤੇ ਨੀਚੇ ਜਿਹੜਾ ਬਾਜੂ ਤੇ ਮੂਹਰੀ ਤੇ ਕੰਮ ਹੋਇਆ ਹੋਇਆ ਉਹ ਹੈ ਜੀ ਲੇਸ ਲਾਈ ਗਈ ਹੈ। ਦੁਪੱਟੇ ਤੇ ਵੀ ਲੇਸ ਲਾਈ ਗਈ ਹੈ, ਚਨੌਨ ਦਾ ਦੁਪੱਟਾ ਲਾਇਆ ਗਿਆ ਇਸ ਨਾਲ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਪੇਂਟ ਦੀ ਔਰ ਆਰੀ ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਸਾਰੇ ਸੂਟ 'ਚ ਬੂਟੀਆਂ ਪਾਈਆਂ ਗਈਆਂ ਨੇ। ਘੇਰੇ ਦਾ ਕੰਮ ਬਹੁਤ ਹੀ ਲਾਜਵਾਬ ਹੋਇਆ ਹੋਇਆ ਜੀ, ਬਹੁਤ ਹੀ ਸੋਹਣਾ ਜਿਹੜਾ ਕੰਮ ਆ ਘੇਰੇ ਦਾ ਹੋਇਆ ਹੋਇਆ। ਪੇਂਟ ਤੇ ਆਰੀ ਵਰਕ ਦਾ ਦੇਖੋ ਮਿਕਸ ਆ, ਬਹੁਤ ਹੀ ਸੋਹਣਾ। ਜੇ ਤੁਸੀਂ ਦੁਪੱਟੇ ਵਗੈਰਾ ਕਰਾਉਣੇ ਆ ਹਨਾ, ਹੈਂਡ ਵਰਕ ਵੀ ਹੁੰਦਾ ਬਹੁਤ ਸੋਹਣਾ, ਅੱਗੇ ਆਪਾਂ ਲੈ ਕੇ ਆਵਾਂਗੇ ਹੈਂਡ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੇ ਜਿਹੜੇ ਬਣ ਕੇ ਰੈਡੀ ਹੁੰਦੇ ਆ ਜੀ ਸੂਟ। ਦੁਪੱਟਾ ਚਨੌਨ ਦਾ ਸਿੰਪਲ ਆਪਾਂ ਲੇਸ ਨਾਲ ਡਿਜ਼ਾਈਨ ਕੀਤਾ ਦੁਪੱਟਾ, ਕਸਟਮਰ ਦੀ ਚੋਇਸ ਅਕੋਰਡਿੰਗ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਆਪਣਾ। ਜੇ ਤੁਸੀਂ ਫਰੋਕ ਵਗੈਰਾ ਵੀ ਪੇਂਟ ਕਰਵਾਉਂਗੇ, ਆਰੀ ਵਰਕ ਕਰਾਉਂਗੇ, ਉਸ 'ਤੇ ਬਹੁਤ ਜ਼ਿਆਦਾ ਸੋਹਣਾ ਲੱਗਣਾ ਜੀ। ਸਿੱਪੀ ਵਰਕ ਉੱਪਰ ਸਿੱਪੀ ਵਰਕ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਇਸ 'ਤੇ। ਬਾਕੀ ਸਟਿਚਿੰਗ ਆਪਣੇ ਅਕੋਰਡਿੰਗ ਹੈ ਜੀ, ਜਿਵੇਂ ਦੀ ਕਰਨਾ।
ਤੇ ਪ੍ਰਾਈਸ ਇਹਦਾ ਸਕਰੀਨ ਤੇ ਸ਼ੋ ਹੋ ਰਿਹਾ, ਵਿਦ ਸਟਿਚਿੰਗ ਹੋ ਰਿਹਾ। ਸਾਰੇ ਸੂਟਾਂ ਦਾ ਪ੍ਰਾਈਸ ਵਿਦ ਸਟਿਚਿੰਗ ਸ਼ੋ ਹੋ ਰਿਹਾ। ਤੇ ਬਹੁਤ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਵਰਕ ਘੱਟ ਵੱਧ ਕਰਵਾ ਸਕਦੇ ਹੋ। ਨੈਕਸਟ ਸੂਟ ਹੈ ਜੀ ਆਪਣਾ, ਮਸਲੀਨ ਦੇ ਉੱਪਰ ਰੈਡੀ ਹੋਇਆ ਹੋਇਆ। ਜਿਹੜਾ ਇਹ ਕੰਮ ਦੇਖ ਰਹੇ ਹੋ ਤੁਸੀਂ, ਬਾਜੂ ਤੇ ਪੌਂਚਿਆਂ ਤੇ ਕੰਮ ਹੋਇਆ ਹੋਇਆ ਸੇਮ। ਤੇ ਇਹ ਦੇਖੋ ਪੱਲਿਆਂ ਤੇ ਦੁਪੱਟਾ ਜੀ ਵਿਛਿਆ ਹੋਇਆ। ਜਿਹੜਾ ਇਹ ਦੁਪੱਟਾ ਇਹ ਆਪਾਂ ਬਹੁਤ ਜਲਦੀ ਸੀ ਆਪਾਂ ਨੂੰ ਪੇਂਟ ਕਰਕੇ ਹੀ ਹਟੇ ਸੀ, ਬਸ ਉਸੇ ਟਾਈਮ ਆਪਾਂ ਦੇਣਾ ਸੀ ਸੂਟ, ਇਸ ਤਰ੍ਹਾਂ ਹੀ ਆਪਾਂ ਵੀਡੀਓ ਬਣਾ ਲਈ ਹੈ। ਬਾਜੂ ਤੇ ਪੌਂਚਿਆਂ ਤੇ ਇਹ ਵਾਲੇ ਡਿਜ਼ਾਈਨ ਹੋਇਆ ਹੋਇਆ ਤੇ ਦੁਪੱਟੇ ਦੇ ਵਿੱਚ ਬੂਟੀਆਂ ਪਾਈਆਂ ਗਈਆਂ ਨੇ, ਪੱਲਿਆਂ ਤੇ ਵਰਕ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੌਫਟ ਸਟੱਫ ਲਿਆ ਗਿਆ ਮਸਲੀਨ ਦਾ, ਮਸਲੀਨ ਦਾ ਹੀ ਇਸ ਤਰ੍ਹਾਂ ਦੁਪੱਟਾ ਲਾਇਆ ਗਿਆ। ਸਟੱਫ ਹੈ ਜੀ ਜਿਹੜਾ ਤੁਸੀਂ ਕਿਸੇ ਵੀ ਕਲਰ 'ਚ ਲੈ ਸਕਦੇ ਹੋ, ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਾ ਸਕਦੇ ਹੋ, ਬਹੁਤ ਆਪਸ਼ਨ ਹੈ ਜੀ ਆਪਣੇ ਕੋਲੇ। ਤੇ ਵਿਦ ਸਟਿਚਿੰਗ ਲਾਈਨਿੰਗ ਲੱਗੂਗੀ ਜੀ ਇਹ ਤੇ ਵਿਦ ਸਟਿਚਿੰਗ ਅਸੀਂ ਤੁਹਾਨੂੰ ਇਹਦਾ ਪ੍ਰਾਈਸ ਸ਼ੋ ਕਰ ਰਹੇ ਹਾਂ। ਦੇਖੋ ਸਫਾਈ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜੋ ਜ਼ਿਆਦਾ ਸੋਹਣੀ ਹੈ ਜਿਹੜੀ ਸਫਾਈ ਹੋਈ ਹੋਈ ਹੈ ਜੀ, ਇਸ ਤੇ ਪੇਂਟਿੰਗ ਹੋਈ ਹੋਈ ਆ। ਸੂਟ ਬਹੁਤ ਹੀ ਉੱਭਰ ਕੇ ਆ ਰਿਹਾ। ਪੀਚ ਔਰ ਰੈੱਡ ਦਾ ਤਾਂ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਰਹਿੰਦਾ ਜੀ। ਅੱਗੇ ਜੀ ਆਪਣੇ ਪੇਂਟ ਕੀਤੇ ਹੋਏ ਸੂਟ ਨੇ। ਪੇਂਟਿੰਗ ਕਰਨ ਤੋਂ ਬਾਅਦ ਨਾ ਜਾਂ ਤਾਂ ਉਹਦੀ ਉਲਟੀ ਸਾਈਡ ਆਪਾਂ ਨੂੰ ਪ੍ਰੈਸ ਕਰਨਾ ਪੈਂਦਾ ਜਾਂ ਫਿਰ ਧੁੱਪ ਥੋੜ੍ਹਾ ਟਾਈਮ ਧੁੱਪ 'ਚ ਰੱਖਣਾ ਪੈਂਦਾ, ਜ਼ਿਆਦਾ ਨਹੀਂ, ਪੰਦਰਾਂ ਵੀਹ ਮਿੰਟ। ਆਪਾਂ ਇਸ ਲਈ ਇਸ ਨੂੰ ਧੁੱਪੇ ਰੱਖਤੇ ਸੀ ਸੂਟ। ਇਹਦੇ ਨਾਲ ਨਾ ਜਿਹੜੇ ਕਲਰ ਨੇ ਸੂਟ ਦੇ, ਫੈਬਰਿਕ ਕਲਰ ਨੇ, ਉਹ ਪੱਕ ਜਾਂਦੇ ਆ, ਹੁਣ ਜਬ ਬਿਲਕੁਲ ਹੀ ਨਹੀਂ ਉਤਰਦੇ, ਉਤਰਦੇ ਵੈਸੇ ਵੀ ਨਹੀਂ। ਜੇ ਤੁਸੀਂ ਨਾ ਪੇਂਟ ਕਰਕੇ ਦੋ ਮਿੰਟ ਬਾਅਦ ਵੀ ਵਾਸ਼ ਕਰੋਗੇ ਨਾ, ਸੁੱਕਿਆ ਹੋਇਆ ਕਲਰ ਉਹ ਉਤਰਦਾ ਨਹੀਂ ਆ। ਤੇ ਇਸ ਤਰ੍ਹਾਂ ਜੇ ਇਹਨੂੰ ਧੁੱਪ ਲਵਾਉਂਦੇ ਹਾਂ ਤਾਂ ਹੈ ਨਾ ਲਾਈਫ ਜਿਹੀ ਬਣ ਜਾਂਦੀ ਹੈ, ਮਤਲਬ ਸੂਟ ਹੰਢ ਜੂਗਾ ਪਰ ਪੇਂਟ ਨਹੀਂ ਉਤਰਦਾ। ਕਾਫੀ ਪੁੱਛਦੇ ਆ ਵੀ ਪੇਂਟ ਉਤਰਦਾ ਤਾਂ ਨਹੀਂ? ਨਹੀਂ ਜੀ, ਪੇਂਟ ਬਿਲਕੁਲ ਨਹੀਂ ਉਤਰਦਾ। ਆਪਣੇ ਸੂਟ ਹੰਢ ਜਾਂਦੇ ਆ ਪਰ ਪੇਂਟ ਉਵੇਂ ਦੀ ਉਵੇਂ ਪਿਆ ਰਹਿੰਦਾ। ਇਹ ਹੈ ਜੀ ਕਾਟਨ ਸਟੱਫ ਦੇ ਉੱਪਰ ਰੈਡੀ ਹੋਇਆ, ਵਿਦ ਸਟਿਚਿੰਗ ਪ੍ਰਾਈਸ ਸ਼ੋ ਹੋ ਰਿਹਾ। ਵਿਦਆਊਟ ਲਾਈਨਿੰਗ ਜਿਹੜਾ ਸੂਟ ਸਟਿਚ ਹੋਊਗਾ। ਕਾਟਨ ਸਟੱਫ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹ। ਔਰਗੈਂਜ਼ਾ ਦੇ ਇਹਦੇ ਨਾਲ ਦੁਪੱਟੇ ਲਾਏ ਗਏ ਨੇ। ਸਮਰ ਸੀਜ਼ਨ ਅਕੋਰਡਿੰਗ ਸਟੱਫ ਬਹੁਤ ਹੀ ਵਧੀਆ ਰਹਿੰਦਾ ਜੀ। ਇਹ ਕਾਟਨ ਸਟੱਫ ਹੈ, ਪਿਓਰ ਔਰਗੈਂਜ਼ਾ ਦਾ ਦੁਪੱਟਾ ਬਹੁਤ ਹੀ ਸੋਹਣਾ ਜਿਹੜਾ ਲੇਸ ਦੀ ਫਿਨਿਸ਼ਿੰਗ ਨਾਲ ਹੋਊਗਾ ਜੀ। ਬਾਕੀ ਸਫਾਈ ਤੁਸੀਂ ਦੇਖ ਸਕਦੇ ਹੋ, ਆਪਣੇ ਕੰਮ 'ਚ ਬਹੁਤ ਹੀ ਜ਼ਿਆਦਾ ਸਫਾਈ ਹੈ ਜੀ। ਨੀਟ ਐਂਡ ਕਲੀਨ ਵਰਕ ਹੁੰਦਾ ਸਾਰਾ ਜਿਹੜਾ ਹੁੰਦਾ ਆਪਣਾ। ਕਲਰ ਕੰਟਰਾਸਟ ਤੁਸੀਂ ਚੇਂਜ ਕਰਾ ਸਕਦੇ ਹੋ ਜੀ। ਉਮੀਦ ਕਰਦੀ ਹਾਂ ਸਾਡੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜੇ ਸਾਡੇ ਸੂਟ ਨੇ ਡਿਜ਼ਾਈਨ ਕੀਤੇ ਹੋਏ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਨਹੀਂ ਕਰਿਆ ਜੇ ਚੈਨਲ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।